ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮਾਸਟਰ ਕਿੱਕਰ ਸਿੰਘ। ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਬੜੀ ਉਥਲ-ਪੁਥਲ ਮਚੀ ਹੋਈ ਹੈ। ਰਾਜਨੀਤਿਕ ਪਾਰਟੀਆਂ ਲੋਕਾਂ ਦੀ ਨਬਜ਼ ਪਛਾਣ ਕੇ ਤੇ ਉਮੀਦਵਾਰਾਂ ਦੀ ਚੋਣ ਕਰ ਰਹੀਆਂ ਨੇ। Congress ਦੀ ਜੋ ਕੱਲ੍ਹ ਇੱਕ ਕਮੇਟੀ ਮੀਟਿੰਗ ਹੋਈ ਹੈ, ਜਿਸ ਵਿੱਚ Congress ਦੇ ਪੰਜਾਬ ਪ੍ਰਧਾਨ Raja warring ਤੇ Congress ਦੇ ਪ੍ਰਭਾਰੀ ਪੰਜਾਬ ਦੇ ਦੇਵਿੰਦਰ ਯਾਦਵ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਹੋਰ ਸਾਰੀ ਸੀਨੀਅਰ ਲੀਡਰਸ਼ਿਪ ਤੇ ਜਿਹੜੇ ਉਮੀਦਵਾਰ, ਉਹ ਸਾਰੇ ਜਿਹੜੇ ਚੰਡੀਗੜ੍ਹ ਦੇ ਵਿੱਚ ਬੈਠਕ ਹੋ ਰਹੀ ਸੀ, ਉਸ ਬੈਠਕ ਦੇ ਵਿੱਚ ਜੋ ਚਰਚਾਵਾਂ ਹੋ ਰਹੀਆਂ ਸੀ ਕਿ ਅੱਜ ਲਿਸਟ ਜਿਹੜੀ ਹੈ ਫਾਈਨਲ ਹੋ ਜਾਏਗੀ, ਨਾਮ ਫਾਈਨਲ ਹੋ ਜਾਣਗੇ, ਉਹ ਨਾਂ ਜਿਹੜੇ ਕਿ ਚੰਡੀਗੜ੍ਹ ਤੋਂ ਉਹਨਾਂ ਨੇ ਲਿਸਟ ਬਣਾ ਕੇ ਦਿੱਲੀ ਹਾਈਕਮਾਨ ਨੂੰ ਭੇਜ ਦਿੱਤੀ ਜਾਵੇਗੀ। ਉਹਨਾਂ ਦੇ ਵਿੱਚੋਂ ਜਿਹੜੀ ਜਾਣਕਾਰੀ ਨਿਕਲ ਕੇ ਆ ਰਹੀ ਕਿ ਟੋਟਲ ਤੇਰਾਂ ਹਲਕਿਆਂ ਤੋਂ ਛੱਬੀ ਉਮੀਦਵਾਰਾਂ ਦੇ ਨਾਮ ਜਿਹੜੇ ਕਿ ਉਹ ਦਿੱਲੀ ਕਮੇਟੀ ਨੂੰ ਭੇਜ ਦਿੱਤੇ ਗਏ ਨੇ। ਜੋ ਦਿੱਲੀ ਕਮੇਟੀ ਉਹਨਾਂ ਦੇ ਵਿੱਚੋਂ ਤੇਰਾਂ ਉਮੀਦਵਾਰ ਚੁਣ ਕੇ ਉਹਨਾਂ ਨੂੰ ਜਿਹੜੀ ਲਿਸਟ ਕਿਸੇ ਟਾਈਮ ਵੀ ਜਾਰੀ ਕਰ ਸਕਦੀ ਹੈ। ਸੋ ਜਿਹੜੇ ਉਹ ਤੇਰਾਂ ਨਾਮ ਭੇਜੇ ਗਏ ਨੇ, ਉਹਨਾਂ ਦੇ ਵਿੱਚ ਕੁਝ ਨਾ ਕੁਝ ਨਾਮ ਤੈਅ ਹੋ ਚੁੱਕੇ ਨੇ, ਬਿਲਕੁਲ ਫਾਈਨਲ ਹੋ ਚੁੱਕੇ ਨੇ। ਕੁਝ ਹਲਕਿਆਂ ਤੋਂ Congress ਨੇ ਜਿਹੜੇ ਵੱਡੇ ਮਹਾਰਥੀ ਸੀ, ਉਹਨਾਂ ਮਹਾਰਥੀਆਂ ਨੂੰ ਪਿੱਛੇ ਰੱਖਿਆ ਹੈ ਔਰ ਉਹਨਾਂ ਦੀਆਂ ਪਤਨੀਆਂ ਨੂੰ ਜਿਹੜਾ ਕਿ Congress ਵੱਲੋਂ ਚੋਣ ਲੜਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। Congress party ਵੱਲੋਂ ਜਿਹੜੀ ਜਾਣਕਾਰੀ ਨਿਕਲ ਕੇ ਆ ਰਹੀ ਹੈ, ਜਿਵੇਂ ਪਹਿਲਾਂ ਕਹਿ ਰਿਹਾ ਸੀ ਸੰਗਰੂਰ ਹਲਕੇ ਤੋਂ ਜੋ ਕਿ ਦਲਬੀਰ ਗੋਲਡੀ, ਉਹਨਾਂ ਨੂੰ ਉਮੀਦਵਾਰ ਬਣਾਇਆ ਜਾਵੇ, ਵਿਜੇ ਇੰਦਰ ਸਿੰਗਲਾ ਸੀ, ਉੱਥੇ ਜਿਹੜਾ ਕਿ ਸੁਖਪਾਲ ਸਿੰਘ ਖਹਿਰਾ ਦਾ ਵੀ ਚਰਚਾਵਾਂ ਚੱਲ ਰਹੀਆਂ ਸੀ, ਲੇਕਿਨ ਇਹਨਾਂ ਤਿੰਨਾਂ ਆਗੂਆਂ ਨੂੰ ਛੱਡ ਦਿੱਤਾ ਗਿਆ ਹੈ। ਇੱਥੇ ਜਿਹੜਾ ਨਵਾਂ ਨਾਮ ਆ ਗਿਆ, ਉਹ ਦਲਬੀਰ ਗੋਲਡੀ ਦੀ ਪਤਨੀ ਸਿਮਰਤ ਖੰਗੂੜਾ ਦਾ ਨਾਮ ਆ ਗਿਆ ਹੈ ਕਿ ਸੰਗਰੂਰ ਹਲਕੇ ਤੋਂ ਸਿਮਰਤ ਖੰਗੂੜਾ, ਜੋ ਕਿ ਰਾਖਵਾਂਕਰਨ ਨੂੰ ਲੈ ਕੇ ਔਰਤਾਂ ਨੂੰ ਜਿਹੜਾ ਕਿ Congress ਜਿਹੜੀ ਹੈ ਉਹ ਇਸ ਵਾਰੀ ਜ਼ਿਆਦਾ ਪਹਿਲ ਦੇ ਰਹੀ ਹੈ ਔਰ Congress ਨੂੰ ਜਿਹੜੇ ਕਿ ਪੰਜਾਬ ਦੇ ਵਿੱਚੋਂ ਤੇਰਾਂ ਵਿੱਚੋਂ ਘੱਟੋ ਘੱਟ ਵੀ ਪੰਜ ਸੀਟਾਂ ਜਿਹੜੀਆਂ ਨੇ ਔਰਤਾਂ ਨੂੰ ਦੇਣਾ ਚਾਹੁੰਦੀ ਹੈ। ਤੋ ਇਸ ਕਰਕੇ ਸਿਮਰਤ ਖੰਗੂੜਾ ਸੰਗਰੂਰ ਤੋਂ ਜਿਹੜਾ ਦਾ ਉਹਨਾਂ ਦਾ ਨਾਮ ਜਾ ਚੁੱਕਿਆ ਹੈ। ਹੁਣ ਅੱਗੇ ਹਾਈ ਕਮਾਂਡ ਨੇ ਦੇਖੋ ਕਿਹਦੇ 'ਤੇ ਮੋਹਰ ਲਾਉਂਦੇ, ਉਧਰ ਵਿਜੇ ਇੰਦਰ ਸਿੰਗਲਾ ਦੇ ਪਰਿਵਾਰ ਦੇ ਵਿੱਚੋਂ ਅਤੇ ਇੱਧਰ ਗੋਲਡੀ ਕੰਬੋਜ ਦੇ ਪਰਿਵਾਰ ਦੇ ਵਿੱਚੋਂ ਜਿਹੜੇ ਕਿ ਨਾਮ ਭੇਜ ਦਿੱਤੇ ਗਏ ਨੇ। ਸੋ ਉਸ ਤੋਂ ਬਾਅਦ ਹਲਕਾ ਆ ਜਾਂਦਾ ਹੈ ਜਲੰਧਰ। ਜਲੰਧਰ ਦੇ ਵਿੱਚੋਂ ਜੋ ਕਿ ਕਿਆਸ ਲਾਏ ਜਾ ਰਹੇ ਸੀ ਕਿ ਚਰਨਜੀਤ ਚੰਨੀ ਨੂੰ ਜਿਹੜਾ ਇੱਥੇ ਉਮੀਦਵਾਰ ਬਣਾਇਆ ਜਾਵੇਗਾ, ਲੇਕਿਨ ਜਦੋਂ ਚਰਨਜੀਤ ਚੰਨੀ ਦਾ ਨਾਮ ਆ ਰਿਹਾ ਸੀ ਤਾਂ ਉੱਥੋਂ ਦੇ ਜਿਹੜਾ ਵਿਕਰਮ ਚੌਧਰੀ ਨੇ Congress ਦੇ ਵਿੱਚ ਧਮਾਕਾ ਕਰ ਦਿੱਤਾ। ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਕਿ ਚੀਫ ਵਿਪ ਤੋਂ ਦੇ ਦਿੱਤਾ Congress ਦੇ ਵਿੱਚ ਜਿਹੜਾ ਕਿ ਵਿਰੋਧੀ ਧਿਰ ਦੇ ਨੇਤਾ ਨੂੰ। ਉਹਨਾਂ ਨੇ ਕਹਿ ਤਾ ਕਿ ਇੱਥੋਂ ਜਲੰਧਰ ਤੋਂ ਜਿਹੜਾ ਕਿ ਸਾਡਾ ਪਰਿਵਾਰ ਹੀ ਚੋਣ ਲੜੇਗਾ, ਲੇਕਿਨ ਹੁਣ ਗਰਾਰੀ ਇੱਥੇ ਅੜ ਗਈ ਹੈ ਕਿ ਅੱਗੇ ਜਿਹੜਾ ਕਿ ਚਰਨ ਚੰਨੀ ਦਾ ਨਾਮ ਆ ਰਿਹਾ ਸੀ, ਹੋ ਸਕਦਾ ਚਰਨ ਚੰਨੀ ਨੂੰ ਜਲੰਧਰ ਤੋਂ ਨਾ ਚੋਣ ਲੜਾਇਆ ਜਾਵੇ, ਚਰਨ ਚੰਨੀ ਨੂੰ ਹੁਸ਼ਿਆਰਪੁਰ ਭੇਜ ਦਿੱਤਾ ਜਾਵੇ ਜਾਂ ਚੌਧਰੀ ਪਰਿਵਾਰ ਨੂੰ ਹੁਸ਼ਿਆਰਪੁਰ ਦੀ ਟਿਕਟ ਦਿੱਤੀ ਜਾਵੇ। ਲੇਕਿਨ ਹੁਣ ਸਹਿਮਤੀ ਇਹੀ ਬਣ ਰਹੀ ਹੈ ਕਿ ਇਹਨਾਂ ਦੇ ਵਿੱਚ ਜਿਹੜਾ ਕਿ ਕਰਮਜੀਤ ਕੌਰ ਚੌਧਰੀ, ਵਿਕਰਮਜੀਤ ਸਿੰਘ ਚੌਧਰੀ ਦੇ ਮਾਤਾ ਨੇ, ਉਹਨਾਂ ਨੂੰ ਵੀ ਜਿਹੜਾ ਕਿ ਕਿਤੇ ਨਾ ਕਿਤੇ ਐਡਜਸਟ ਕੀਤਾ ਜਾਵੇ ਔਰ ਉਹਨਾਂ ਨੂੰ ਜਿਹੜਾ ਉਹਨਾਂ ਦਾ ਨਾਮ ਵੀ ਜਿਹੜਾ ਭੇਜ ਦਿੱਤਾ ਗਿਆ। ਹੁਣ ਜਿਹੜਾ ਕਿ ਜੇ ਤਾਂ ਕਰਮਜੀਤ ਕੌਰ ਚੌਧਰੀ ਨੂੰ ਹੁਸ਼ਿਆਰਪੁਰ ਤੋਂ ਉਮੀਦਵਾਰ ਬਣਾਇਆ ਜਾ ਸਕਦਾ ਹੈ ਜਾਂ ਹੁਸ਼ਿਆਰਪੁਰ ਦੇ ਵਿੱਚੋਂ ਜੇ ਉਹ ਉਮੀਦਵਾਰ ਨਹੀਂ ਬਣਾਉਂਦੇ ਤਾਂ ਫਿਰ ਉਹ ਜਲੰਧਰ ਦੇ ਵਿੱਚ ਉਹਨਾਂ ਦਾ ਉਮੀਦਵਾਰ ਬਣਾ ਸਕਦੇ ਔਰ ਚਰਨ ਚੰਨੀ ਨੂੰ ਹੁਸ਼ਿਆਰਪੁਰ ਭੇਜਿਆ ਜਾ ਸਕਦਾ ਹੈ। ਲੇਕਿਨ ਹੁਸ਼ਿਆਰਪੁਰ ਦੇ ਵਿੱਚ ਜਿਸ ਜੋ ਹੁਣ ਚੱਲ ਰਿਹਾ ਤਾਜ਼ਾ ਜਾਣੀ ਕਿ ਜਿਹੜੇ ਉੱਥੇ ਸੰਤੋਸ਼ ਚੌਧਰੀ ਨੇ, ਉਹ ਵੀ ਇੱਕ ਵੱਡਾ ਨਾਮ ਹੈ ਉਹਨਾਂ ਦਾ ਵੀ, Congress ਦੇ ਵਿੱਚ ਬਹੁਤ ਲੰਬਾ ਸੇਵਾ ਕੀਤੀ ਉਹਨਾਂ ਨੇ, ਔਰ ਉਹ ਵੀ ਕਹਿ ਰਹੇ ਨੇ ਕਿ ਸਾਡੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਟਿਕਟ ਦਿੱਤੀ ਜਾਵੇ। ਉਹਨਾਂ ਵੱਲੋਂ ਵੀ ਆਪਣੇ ਜਿਹੜੇ ਕਿ ਟਿਕਟ ਮੰਗਣ ਵਾਸਤੇ ਦਾਅਵੇ ਪੇਸ਼ ਕੀਤੇ ਗਏ ਨੇ। ਲੇਕਿਨ ਇੱਕ ਪਾਸੇ ਆ ਰਿਹਾ ਕਿ ਕਰਮਜੀਤ ਕੌਰ ਚੌਧਰੀ ਨੂੰ ਜਾਂ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਜਾਵੇਗੀ, ਜੋ ਕਿ ਉਹਨਾਂ ਦਾ ਉਹਨਾਂ ਨੂੰ ਜਿਹੜਾ ਕਿ ਕਿਤੇ ਪਾਰਟੀ ਛੱਡ ਕੇ ਨਾ ਚਲੇ ਜਾਵਣ, ਇਸ ਕਰਕੇ ਉਹਨਾਂ ਨੂੰ ਰੋਕਿਆ ਜਾ ਰਿਹਾ। ਦੂਸਰੇ ਪਾਸੇ ਇੱਕ ਕੇਪੀ ਸਿੰਘ, ਮਹਿੰਦਰ ਸਿੰਘ ਕੇਪੀ ਸਿੰਘ ਜਿਹੜੇ ਹੈਗੇ ਨੇ, ਉਹਨਾਂ ਦਾ ਨਾਮ ਵੀ ਆ ਰਿਹਾ ਹੈ ਕਿ ਮਹਿੰਦਰ ਸਿੰਘ ਕੇਪੀ ਨੂੰ ਕਿੱਥੋਂ ਚੋਣ ਲੜਾਈ ਜਾਵੇ। ਮਹਿੰਦਰ ਸਿੰਘ ਕੇਪੀ ਨੂੰ ਵੀ ਜਿਹੜਾ ਕਿ ਹੁਸ਼ਿਆਰਪੁਰ ਵਾਸਤੇ ਚੁਣਿਆ ਜਾ ਰਿਹਾ ਹੈ। ਹੁਸ਼ਿਆਰਪੁਰ ਤੋਂ ਜਿਹੜੇ ਕਿ ਦੋ ਉਮੀਦਵਾਰ, ਇੱਕ ਤਾਂ ਕਰਮਜੀਤ ਕੌਰ ਚੌਧਰੀ ਅਤੇ ਮਹਿੰਦਰ ਸਿੰਘ ਕੇਪੀ, ਇਹਨਾਂ ਦੇ ਨਾਮ ਜਿਹੜੇ ਜਾ ਚਲੇ ਗਏ ਨੇ। ਹੁਣ ਦੇਖੋ ਕਿਸ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ। ਜਲੰਧਰ ਤੋਂ ਵੀ ਮਹਿੰਦਰ ਸਿੰਘ ਕੇਪੀ ਅਤੇ ਚਰਨਜੀਤ ਚੰਨੀ ਅਤੇ ਦੂਸਰੇ ਚੌਧਰੀ ਕਰਮਜੀਤ ਕੌਰ, ਇਹਨਾਂ ਤਿੰਨਾਂ ਦੇ ਨਾਮ ਜਲੰਧਰ ਤੋਂ ਭੇਜੇ ਹੋਏ ਨੇ। ਜਲੰਧਰ ਤੋਂ ਇਹਨਾਂ ਤਿੰਨਾਂ ਵਿੱਚੋਂ ਕਿਸ ਨੂੰ ਜਿਹੜਾ ਕਿ ਚੋਣ ਲੜਾਇਆ ਜਾ ਸਕਦਾ ਹੈ, ਇਹ Congress ਨੇ ਜਿਹੜਾ ਕਿ ਹੁਣ ਹਾਈ ਕਮਾਂਡ ਨੇ ਫੈਸਲਾ ਕਰਨਾ ਹੈ। ਅਨੰਦਪੁਰ ਸਾਹਿਬ ਤੋਂ ਜਿੱਥੋਂ ਅੰਬਿਕਾ ਸੋਨੀ ਲਗਾਤਾਰ ਚੋਣ ਲੜਦੇ ਰਹੇ ਨੇ ਔਰ ਉੱਥੇ ਉਸ ਤੋਂ ਬਾਅਦ ਮਨੀਸ਼ ਤਿਵਾੜੀ ਆ ਜਾਂਦੇ ਨੇ। ਮਨੀਸ਼ ਤਿਵਾੜੀ ਇਸ ਟਾਈਮ ਉਹ ਹਲਕਾ ਛੱਡਣਾ ਚਾਹੁੰਦੇ ਸੀ ਅਨੰਦਪੁਰ ਸਾਹਿਬ, ਉਹ ਲੁਧਿਆਣਾ ਵਿੱਚ ਸੀਟ ਮੰਗ ਰਹੇ ਸੀ ਵੀ ਲੁਧਿਆਣਾ ਦੀ ਸੀਟ ਦਿੱਤੀ ਜਾਵੇ। ਲੇਕਿਨ ਲੁਧਿਆਣਾ ਤੋਂ ਜਿਹੜਾ ਕਿ ਇਹ ਉੱਥੇ ਪੇਚ ਫਸ ਗਿਆ ਸੀ ਕਿ ਬੈਂਸ ਬ੍ਰਦਰ ਜਿਹੜੇ ਨੇ ਉਹ Congress 'ਚ ਆ ਸਕਦੇ ਨੇ ਔਰ Congress ਉਹਨਾਂ ਨੂੰ ਜਿਹੜਾ ਕਿ ਲੁਧਿਆਣਾ ਤੋਂ ਉਮੀਦਵਾਰ ਬਣਾ ਸਕਦੀ ਹੈ। ਰਵਨੀਤ ਬਿੱਟੂ ਜਦੋਂ ਦੇ ਬੀਜੇਪੀ ਚਲੇ ਗਏ ਨੇ, ਲੁਧਿਆਣਾ ਹਲਕਾ ਖਾਲੀ ਪਿਆ ਹੈ। ਹੁਣ ਬੈਂਸ ਬ੍ਰਦਰ ਜਦੋਂ ਤੱਕ ਅਜੇ ਤੱਕ Congress ਜੁਆਇਨ ਕਰਨ ਦਾ ਉਹਨਾਂ ਦੇ ਜਿਹੜੇ ਕੋਈ ਰਾਹ ਪੱਧਰੇ ਨਹੀਂ ਹੋ ਰਹੇ, ਕਿਉਂਕਿ ਜਿਹੜੇ ਲੁਧਿਆਣਾ ਦੇ ਸਥਾਨਕ ਆਗੂ ਨੇ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਸੋ ਲੁਧਿਆਣਾ ਦੇ ਵਿੱਚ ਮਨੀਸ਼ ਤਿਵਾੜੀ ਨੂੰ ਜਿਹੜਾ ਕਿ ਉਮੀਦਵਾਰ ਬਣਾਇਆ ਜਾ ਸਕਦਾ ਹੈ ਜਾਂ ਲੁਧਿਆਣਾ ਤੋਂ ਜਿਹੜੇ ਸਥਾਨਕ ਆਗੂ ਨੇ, ਜੋ ਪੰਜਾਬ ਦੇ ਸਾਬਕਾ ਮੰਤਰੀ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਦਾ ਨਾਮ ਆ ਰਿਹਾ ਹੈ। ਸੋ ਲੁਧਿਆਣਾ ਤੋਂ ਬੈਂਸ ਭਰਾ ਜਿਨ੍ਹਾਂ ਨੇ Congress ਜੁਆਇਨ ਕਰਨੀ ਸੀ, ਉਹ Congress ਵਿੱਚ ਇੱਕ ਵਾਰ ਫਿਰ ਉਹਨਾਂ ਦਾ ਪੇਚ ਫਸ ਗਿਆ ਹੈ ਔਰ ਬੈਂਸ ਭਰਾ ਨੇ ਹੁਣ Congress ਵਾਲੇ ਪਾਸੇ ਨਹੀਂ ਜਾ ਰਹੇ। ਸੋ ਇਸ ਕਰਕੇ ਮਨੀਸ਼ ਤਿਵਾੜੀ ਜਾਂ ਭਾਰਤ ਭੂਸ਼ਣ ਆਸ਼ੂ ਜਿਹੜਾ ਲੁਧਿਆਣਾ ਤੋਂ ਉਮੀਦਵਾਰ, ਉਹਨਾਂ 'ਚੋਂ ਇੱਕ ਨੂੰ ਉਮੀ ਬਣਾਇਆ ਜਾਵੇਗਾ। ਗੁਰਦਾਸਪੁਰ ਵਿੱਚ ਜਿਹੜਾ ਕਿ ਬਾਜਵਾ ਪਰਿਵਾਰ ਦੇ ਵਿੱਚ ਜੋ ਉਹਨਾਂ ਨੂੰ ਨਾਮ ਚਲਾ ਗਿਆ ਚਰਨਜੀਤ ਕੌਰ ਬਾਜਵਾ, ਸੋ ਵੱਡਾ ਨਾਮ ਹੈ ਗੁਰਦਾਸਪੁਰ ਤੋਂ, ਔਰ ਉਹਨਾਂ ਨੂੰ ਜਿਹੜਾ ਕਿ ਚਰਨਜੀਤ ਕੌਰ ਬਾਜਵਾ ਨੂੰ ਟਿਕਟ ਦੇਣ ਦੀਆਂ ਜਿਹੜਾ ਕਿਆਸ ਲੱਗ ਰਹੇ ਨੇ। ਸੋ ਚਰਨਜੀਤ ਕੌਰ ਬਾਜਵਾ ਦੇ ਨਾਲ ਜਿਹੜਾ ਗੁਰਦਾਸਪੁਰ ਦੇ ਵਿੱਚ ਉੱਥੋਂ ਜਿਹੜੇ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਬੀਜੇਪੀ ਵਾਲੇ ਲੀਡਰ ਜਿਹੜੇ ਕਿ ਜਿਨ੍ਹਾਂ ਨੂੰ ਟਿਕਟ ਦਿੱਤੀ ਕਵਿਤਾ ਖੰਨਾ, ਕਵਿਤਾ ਖੰਨਾ ਵੀ Congress ਵਾਲੇ ਪਾਸੇ ਜਿਹੜੇ ਆਪਣਾ ਆਸ ਲਾਈ ਬੈਠੇ ਨੇ। ਜੇ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਜਿਹੜਾ ਕਿ ਕੁਛ ਘੱਟ ਨਜ਼ਰ ਆ ਰਿਹਾ ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਡਾਊਨ ਹੋ ਰਿਹਾ ਹੈ, ਤੇ Congress ਵਾਲੇ ਪਾਸੇ ਕਿਉਂ ਨਾ ਜਿਹੜਾ ਕਿ ਥੋੜ੍ਹਾ ਜਿਹਾ ਬੜ੍ਹਤ ਚੜ੍ਹਦੀ ਜਾ ਰਹੀ ਹੈ Congress ਦੀ, ਤਾਂ ਕਵਿਤਾ ਖੰਨਾ ਨੇ ਵੀ Congress ਵਾਲੇ ਪਾਸੇ ਵੀ ਹੱਥ ਮਿਲਾਉਣਾ ਸ਼ੁਰੂ ਕਰ ਦਿੱਤਾ ਹੈ। ਸੋ ਚਰਨਜੀਤ ਕੌਰ ਬਾਜਵਾ ਨਾਮ ਤੈਅ, ਜੇਕਰ ਕਵਿਤਾ ਖੰਨਾ Congress ਜੁਆਇਨ ਨਹੀਂ ਕਰਦੇ, ਜੇਕਰ ਕਵਿਤਾ ਖੰਨਾ Congress ਜੁਆਇਨ ਕਰ ਲੈਂਦੇ ਨੇ ਤਾਂ ਫਿਰ Congress ਦੇ ਵਿੱਚ ਕਵਿਤਾ ਖੰਨਾ ਨੂੰ ਜਿਹੜਾ ਕਿ ਗੁਰਦਾਸਪੁਰ ਤੋਂ ਉਮੀਦਵਾਰ ਬਣਾਇਆ ਜਾ ਸਕਦਾ ਹੈ, ਲੇਕਿਨ ਅਜੇ ਤੱਕ ਚਰਨਜੀਤ ਕੌਰ ਬਾਜਵਾ ਦਾ ਨਾਮ ਜਿਹੜਾ ਕਿ ਉਹ ਚਲਾ ਗਿਆ ਹੈ। ਉਸ ਤੋਂ ਬਾਅਦ ਲੁਧਿਆਣਾ ਤੋਂ ਭਾਰਤ ਭੂਸ਼ਣ ਆਸ਼ੂ, ਤੁਹਾਨੂੰ ਦੱਸਦਾ ਭਾਰਤ ਭੂਸ਼ਣ ਆਸ਼ੂ ਤੇ ਮਨੀਸ਼ ਤਿਵਾੜੀ। ਫਿਰੋਜ਼ਪੁਰ ਤੋਂ ਨਵਾਂ ਨਾਮ ਸਾਹਮਣੇ ਆ ਗਿਆ ਹੈ। ਫਿਰੋਜ਼ਪੁਰ ਤੋਂ ਪਹਿਲੇ ਸ਼ੇਰ ਸਿੰਘ ਘੁਬਾਇਆ ਦਾ ਨਾਮ ਆ ਰਿਹਾ ਸੀ, ਲੇਕਿਨ ਸ਼ੇਰ ਸਿੰਘ ਘੁਬਾਇਆ ਜੋ ਕਿ ਇੱਕ ਹਾਰੇ ਹੋਏ ਉਮੀਦਵਾਰ ਨੇ ਔਰ ਇੱਕ ਉਹਨਾਂ ਦਾ ਜਿਹੜਾ ਕਿ ਆਧਾਰ ਥੋੜ੍ਹਾ ਜਿਹਾ ਘੱਟ ਗਿਆ ਹੈ। Congress ਦੇ ਵਿੱਚ ਵੱਡਾ ਨਾਮ ਆ ਗਿਆ ਰਵਿੰਦਰ ਆਵਲਾ। ਰਵਿੰਦਰ ਆਵਲਾ ਜੋ ਜਲਾਲਾਬਾਦ ਦੇ ਸਾਬਕਾ ਵਿਧਾਇਕ ਨੇ ਔਰ ਉਹਨਾਂ ਦਾ ਪੂਰਾ ਜੋ ਜ਼ਿਲ੍ਹਾ ਪ੍ਰਧਾਨ ਨੇ ਇੱਥੋਂ ਫਿਰੋਜ਼ਪੁਰ ਦੇ ਕੁਲਬੀਰ ਜੀਰਾ, ਹੋਰ ਬਾਕੀ ਨੌ ਵਿਧਾਨ ਸਭਾ ਹਲਕਿਆਂ ਦੇ ਜਿਹੜੇ ਕਿ ਇੰਚਾਰਜ ਲੱਗੇ ਹੋਏ ਨੇ ਦਿਹਾਤੀ ਤੋਂ, ਫਿਰੋਜ਼ਪੁਰ ਸ਼ਹਿਰੀ ਤੋਂ, ਉਹਨਾਂ ਨੇ ਵੀ ਰਵਿੰਦਰ ਆਵਲਾ ਦਾ ਨਾਮ ਅੱਗੇ ਰੱਖਤਾ ਹੈ। ਰਵਿੰਦਰ ਆਵਲਾ ਨੂੰ ਜਿਹੜਾ ਫਿਰੋਜ਼ਪੁਰ ਹਲਕੇ ਤੋਂ Congress ਉਮੀਦਵਾਰ ਬਣਾ ਸਕਦੀ ਹੈ, ਕਿਉਂਕਿ ਇਹ ਕਿਆਸ ਲੱਗ ਰਹੇ ਸੀ, ਪਰ ਜਿਹੜੇ ਇੰਚਾਰਜ ਲਾਏ ਹੋਏ ਨੇ ਨੌ ਹਲਕਿਆਂ ਦੇ, ਉਹਨਾਂ ਇੰਚਾਰਜਾਂ ਨੇ ਆਪਣਾ ਜਿਹੜਾ ਸਪਸ਼ਟੀਕਰਨ ਦਿੱਤਾ। ਉਹਨਾਂ ਨੇ ਕਿਹਾ ਵੀ ਸ਼ੇਰ ਸਿੰਘ ਘੁਬਾਇਆ ਦਾ ਆਧਾਰ ਘੱਟ ਗਿਆ ਇੱਥੇ, ਸ਼ੇਰ ਸਿੰਘ ਘੁਬਾਇਆ ਜਿਹੜੇ ਨੇ ਉਹਨਾਂ ਨੂੰ ਇੱਕ ਦੋ ਹਲਕਿਆਂ ਤੱਕ ਹੀ ਸੀਮਿਤ ਰਹਿ ਗਏ ਨੇ। ਸੋ ਬਾਕੀ ਰਵਿੰਦਰ ਆਵਲਾ ਦਾ ਜਿਹੜਾ ਆਧਾਰ ਹੈ ਸਾਰੀਆਂ ਬਰਾਦਰੀਆਂ ਦੇ ਵਿੱਚ ਵੀ ਹੈ ਔਰ ਰਵਿੰਦਰ ਆਵਲਾ ਇੱਕ ਵੱਡਾ ਨਾਮ ਹੈ ਔਰ ਵੱਡੇ ਕਾਰੋਬਾਰੀ ਨੇ। ਸੋ ਸਾਰੇ ਜਿਹੜੇ ਨੌ ਹਲਕਿਆਂ ਦੇ ਇੰਚਾਰਜ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਰਵਿੰਦਰ ਆਵਲਾ ਦੇ ਨਾਂ 'ਤੇ ਸਹਿਮਤੀ ਬਣਾ ਕੇ ਨਾਮ ਜਿਹੜਾ ਕਿ ਉਹ ਦਿੱਲੀ ਭੇਜ ਦਿੱਤਾ ਗਿਆ। ਪਟਿਆਲਾ ਤੋਂ ਧਰਮਵੀਰ ਗਾਂਧੀ ਹੋ ਚੁੱਕੇ ਨੇ। ਧਰਮਵੀਰ ਗਾਂਧੀ ਜੋ ਕੱਲ੍ਹ ਸਥਾਨਕ ਲੀਡਰ ਸੀ, ਲਾਲ ਸਿੰਘ ਹੋ ਗਏ, ਹਰਦਿਆਲ ਸਿੰਘ ਕੰਬੋਜ ਹੋ ਗਏ, ਉਹਨਾਂ ਨੇ ਕੱਲ੍ਹ ਬੰਦ ਕਮਰਾ ਮੀਟਿੰਗ ਕੀਤੀ ਹੈ। ਪੰਜਾਬ ਪ੍ਰਧਾਨ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੇ ਉਹਨਾਂ ਨੂੰ ਸਹਿਮਤੀ ਬਣਾ ਕੇ ਉਹਨਾਂ ਨਾਲ ਅਤੇ ਧਰਮਵੀਰ ਗਾਂਧੀ ਦੇ ਨਾਮ ਨੂੰ ਹੀ ਜਿਹੜਾ ਕਿ ਭੇਜਿਆ। ਪਟਿਆਲਾ ਤੋਂ ਜਿਹੜਾ ਧਰਮਵੀਰ ਗਾਂਧੀ ਉਮੀਦਵਾਰ, ਉਹਨਾਂ ਦਾ ਨਾਮ ਤੈਅ ਹੈ। ਫਰੀਦਕੋਟ ਤੋਂ ਪਹਿਲੇ ਮੁਹੰਮਦ ਸਦੀਕ ਦਾ ਨਾਮ ਜਿਹੜਾ ਕਿ ਉਹਨਾਂ ਨੂੰ ਪਿੱਛੇ ਰੱਖ ਲਿਆ ਗਿਆ ਸੀ, ਮੁਹੰਮਦ ਸਦੀਕ ਨੂੰ ਵੀ ਨਾ ਉਤਾਰਿਆ ਜਾਵੇ। ਮੁਹੰਮਦ ਸਦੀਕ ਨੂੰ ਕਹਿ ਦਿੱਤਾ ਸੀ ਵੀ ਤੁਸੀਂ ਹੁਣ ਜਿਹੜਾ ਕਿ ਸੇਵਾ ਕਰ ਲਈ ਬਹੁਤ ਹੈ, ਇੱਥੇ ਨਵਾਂ ਨਾਮ ਜਿਹੜਾ ਕਿ ਆ ਰਿਹਾ ਸੀਗਾ। ਲੇਕਿਨ ਜਦੋਂ ਦੂਸਰੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਨੇ ਅਤੇ ਬੀਜੇਪੀ ਨੇ ਉੱਥੇ ਇੱਕ ਵੱਡੇ ਕਲਾਕਾਰ ਲਿਆ ਕੇ ਖੜ੍ਹੇ ਕਰ ਦਿੱਤੇ ਨੇ, ਤਾਂ ਫਿਰ ਮੁਹੰਮਦ ਸਦੀਕ ਦਾ ਹੀ ਨਾਮ 'ਤੇ ਚਰਚਾ ਹੋ ਗਈ ਹੈ ਔਰ ਮੁਹੰਮਦ ਸਦੀਕ ਦਾ ਨਾਮ ਜਿਹੜਾ ਕਿ ਦੂਸਰੀ ਵਾਰ ਫਿਰ ਉਹ ਭੇਜ ਦਿੱਤਾ ਗਿਆ ਫਰੀਦਕੋਟ ਤੋਂ। ਫਰੀਦਕੋਟ ਦੇ ਵਿੱਚ ਮੁਹੰਮਦ ਸਦੀਕ ਦਾ ਨਾਮ ਜਿਹੜਾ ਕਿ ਉਹ ਤੈਅ ਕਿ ਉਹ ਕਲਾਕਾਰਾਂ ਨੂੰ ਕਲਾਕਾਰ ਟੱਕਰ ਦੇ ਸਕਦਾ, ਇਸ ਕਰਕੇ ਮੁਹੰਮਦ ਸਦੀਕ ਦਾ ਨਾਮ ਫਰੀਦਕੋਟ ਤੋਂ ਭੇਜ ਦਿੱਤਾ ਗਿਆ।
ਸੋ ਉਸ ਤੋਂ ਬਾਅਦ ਆ ਜਾਂਦਾ ਬਠਿੰਡਾ। ਬਠਿੰਡਾ ਬਹੁਤ ਵੱਡੀ ਹੌਟ ਸੀਟ ਬਣੀ ਹੋਈ ਹੈ, ਜਿੱਥੇ ਕਿਹਾ ਜਾ ਰਿਹਾ ਸੀ ਕਿ ਉੱਥੇ ਸਿੱਧੂ ਮੂਸੇਵਾਲੇ ਦੇ ਪਰਿਵਾਰ, ਉਹਨਾਂ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੂੰ ਜਿਹੜਾ ਕਿ ਟਿਕਟ ਦਿੱਤੀ ਜਾਵੇ, ਲੇਕਿਨ ਕਿਤੇ ਨਾ ਕਿਤੇ ਬਲਕੌਰ ਸਿੰਘ ਸਿੱਧੂ ਨੇ ਅਜੇ ਰਾਜਨੀਤੀ ਵਿੱਚ ਐਂਟਰੀ ਨਹੀਂ ਕੀਤੀ, ਬਲਕੌਰ ਸਿੰਘ ਸਿੱਧੂ ਵੱਲੋਂ ਹਜੇ ਹਾਂ ਨਹੀਂ ਹੋਈ। ਤਾਂ ਇਸ ਕਰਕੇ ਜਿਹੜੀ ਇਹ ਟਿਕਟ ਹੈ ਇੱਥੇ, ਕਿਉਂਕਿ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਚੋਣ ਲੜਦੇ ਨੇ, ਤਾਂ Congress ਵੀ ਉੱਥੇ ਉਹਨਾਂ ਦੇ ਸਾਹਮਣੇ ਇੱਕ ਜਿਹੜਾ ਕਿ ਔਰਤ ਚਿਹਰਾ ਲੈਣਾ ਚਾਹੁੰਦੀ ਔਰ ਉਹ ਵੱਡਾ ਨਾਮ ਹੈ ਅੰਮ੍ਰਿਤਾ ਵੜਿੰਗ, ਜੋ ਰਾਜਾ ਵੜਿੰਗ ਦੇ ਧਰਮ ਪਤਨੀ ਨੇ, ਉਹਨਾਂ ਨੂੰ ਉੱਥੋਂ ਉਮੀਦਵਾਰ ਬਣਾਉਣ ਦੇ ਜਿਹੜੇ ਨਾਮ ਉਹਨਾਂ ਦਾ ਚਲਾ ਗਿਆ ਹੈ। ਅੰਮ੍ਰਿਤਾ ਵੜਿੰਗ ਜਿਹੜੇ ਨੇ ਬਠਿੰਡਾ ਤੋਂ ਉਮੀਦਵਾਰ, ਉਹਨਾਂ ਦਾ ਨਾਮ ਬਿਲਕੁਲ ਤੈਅ ਹੋ ਚੁੱਕਾ। ਜਿੰਨੇ ਦੇਰ ਜਦੋਂ ਤੱਕ ਜਿਹੜੇ ਬਲਕੌਰ ਸਿੰਘ Congress ਵੱਲੋਂ ਨਹੀਂ ਆਉਂਦੇ, ਤਾਂ ਫਿਰ ਅੰਮ੍ਰਿਤਾ ਵੜਿੰਗ ਜਿਹੜੇ ਉਹ ਉਮੀਦਵਾਰ ਉੱਥੋਂ ਬਠਿੰਡਾ ਤੋਂ ਹੋ ਸਕਦੇ ਨੇ। ਸੋ ਇਹ ਕੁਝ ਨਾਮ ਸੀ ਜਿਨ੍ਹਾਂ ਦੇ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ। ਜਿਵੇਂ ਅੰਮ੍ਰਿਤਸਰ ਤੋਂ ਓਪੀ ਸੋਨੀ ਦਾ ਨਾਮ ਲਿੱਤਾ ਜਾ ਰਿਹਾ ਸੀ, ਲੇਕਿਨ ਓਪੀ ਸੋਨੀ ਨੇ ਆਪਣਾ ਨਾਮ ਵਾਪਸ ਲੈ ਲਿਆ। ਓਪੀ ਸੋਨੀ ਨੇ ਆਪਣਾ ਨਾਮ ਕਿਉਂ ਵਾਪਸ ਲਿਆ, ਇਹ ਤਾਂ ਚਰਚਾ ਬਣੀ ਹੋਈ ਹੈ ਕਿ ਓਪੀ ਸੋਨੀ ਤੇ ਪਹਿਲਾਂ ਜਿਹੜਾ ਕਿ ਇੱਕ ਕੇਸ ਵੀ ਹੋਇਆ ਸੀਗਾ ਔਰ ਉਹ ਜੇਲ੍ਹ ਵਿੱਚ ਵੀ ਰਹਿ ਕੇ ਆਏ ਨੇ। ਹੋ ਸਕਦਾ ਓਪੀ ਸੋਨੀ ਜੋ ਸੁਨੀਲ ਜਾਖੜ ਨਾਲ ਉਹਨਾਂ ਦੇ ਬਹੁਤ ਲਿੰਕ ਨੇ, ਤਾਂ ਕਿਤੇ ਓਪੀ ਸੋਨੀ ਨੇ ਆਪਣਾ ਨਾਮ ਇਸੇ ਕਰਕੇ ਵਾਪਸ ਲੈ ਲਿਆ ਹੋਵੇ ਕਿ ਬੀਜੇਪੀ ਵੱਲੋਂ ਉਹਨਾਂ ਨੂੰ ਕੋਈ ਵੱਡੀ ਲੀਡਰਸ਼ਿਪ ਦੇ ਵਿੱਚ ਐਡਜਸਟ ਕੀਤਾ ਜਾਵੇ ਜਾਂ ਬੀਜੇਪੀ ਵਾਲੇ ਪਾਸੇ ਉਹਨਾਂ ਨੂੰ ਕੋਈ ਆਸ ਦਿਸਦੀ ਹੋਵੇ। ਸੋ ਇਸ ਕਰਕੇ ਓਪੀ ਸੋਨੀ ਨੂੰ ਜੋ ਇੱਕ ਨਾਮ ਬਣ ਰਿਹਾ ਸੀ, ਉਹ ਉਹਨਾਂ ਨਾਮ ਵਾਪਸ ਲੈ ਲਿਆ। ਹੁਣ ਜਿਹੜਾ ਕਿ ਗੁਰਜੀਤ ਸਿੰਘ ਔਜਲਾ ਦਾ ਨਾਮ ਕਲੀਅਰ ਆ ਰਿਹਾ ਹੈ ਕਿ ਅੰਮ੍ਰਿਤਸਰ ਤੋਂ ਜਿਹੜੇ ਕਿ ਸਾਬਕਾ ਸੰਸਦ ਮੈਂਬਰ ਨੇ, ਜੋ ਕਿ ਪਿਛਲੇ ਜਿਹੜੇ ਪਹਿਲਾਂ ਮੌਜੂਦਾ ਪੰਜ ਸੰਸਦ ਮੈਂਬਰ ਸੀ, ਇਹਨਾਂ ਨੇ ਸੋਨੀਆ ਗਾਂਧੀ ਮੁਲਾਕਾਤ ਵੀ ਕੀਤੀ ਹੈ। ਉਹਨਾਂ ਦੇ ਨਾਵਾਂ 'ਤੇ ਇਹ ਵੀ ਚਰਚਾ ਹੋ ਰਹੀ ਸੀ ਕਿ ਇਹਨਾਂ ਪੰਜਾਂ ਨੂੰ ਹੀ ਉਮੀਦਵਾਰ ਦੁਬਾਰਾ ਬਣਾਇਆ ਜਾਵੇ, ਲੇਕਿਨ ਕਿਤੇ ਨਾ ਕਿਤੇ ਫਿਰ ਕੁਝ ਚਰਚਾਵਾਂ ਰਹੀ ਸੀ ਕਿ ਇਹਨਾਂ ਦੀ ਕਾਰਗੁਜ਼ਾਰੀ 'ਤੇ ਜੋ ਸਵਾਲ ਉੱਠ ਰਹੇ ਸੀ। ਸੋ ਗੁਰਜੀਤ ਸਿੰਘ ਔਜਲਾ ਨੂੰ ਅੰਮ੍ਰਿਤਸਰ ਤੋਂ ਹੁਣ ਜਿਹੜਾ ਕਿ ਰਸਤਾ ਕਲੀਅਰ ਹੋ ਗਿਆ ਹੈ, ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ ਉਮੀਦਵਾਰ ਬਣਾਏ ਜਾ ਸਕਦੇ ਨੇ। ਸੋ ਇਹ ਹਲਕਿਆਂ ਦੇ ਵਿੱਚ ਅਜੇ ਜਦੋਂ ਤੱਕ ਲਿਸਟ ਜਾਰੀ ਨਹੀਂ ਆ ਜਾਂਦੀ, ਉਦੋਂ ਤੱਕ ਉਲਟ ਪੁਲਟ ਹੁੰਦਾ ਰਹਿਣਾ ਹੈ। ਸੋ ਰਾਜਨੀਤੀ ਦੇ ਵਿੱਚ ਬਹੁਤ ਕੁਛ ਅਜੇ ਉਤਰਾਅ ਚੜ੍ਹਾਅ ਆਉਣੇ ਨੇ, ਪੱਥਰ 'ਤੇ ਲਕੀਰ ਨਹੀਂ ਹੁੰਦੀ ਰਾਜਨੀਤੀ। ਰਾਜਨੀਤੀ ਦੇ ਵਿੱਚ ਜਿਹੜਾ ਕਿ ਪਤਾ ਨਹੀਂ ਕਦੋਂ ਕਿਸੇ ਨੇ ਫਿਸਲ ਜਾਣਾ ਹੈ। ਰਾਜਨੀਤੀ ਦਾ ਇਹ ਇੱਕ ਬਹੁਤ ਵੱਡਾ ਜਿਹੜਾ ਕਿ ਇਹ ਹੋ ਚੁੱਕਿਆ ਹੈ। ਹੁਣ ਨੇਤਾ ਜਿਹੜੇ ਨੇ ਉਹ ਡੱਡੂਆਂ ਵਾਂਗ ਜਾਂ ਆਪਣੇ ਗਿਰਗਿਟ ਵਾਂਗ ਜਿਹੜਾ ਰੰਗ ਬਦਲਦੇ ਰਹਿੰਦੇ ਨੇ। ਸੋ ਇਸ ਕਰਕੇ ਜਿਵੇਂ ਗਿਰਗਿਟ ਰੰਗ ਬਦਲਣ 'ਤੇ ਤਾਂ ਕੋਈ ਸਮਾਂ ਲਾਉਂਦੀ, ਲੇਕਿਨ ਨੇਤਾ ਜਿਹੜੇ ਨੇ ਉਹ ਰੰਗ ਬਦਲਣ 'ਤੇ ਕੋਈ ਸਮਾਂ ਨਹੀਂ ਲਾਉਂਦੇ, ਉਹ ਕੋਈ ਨਹੀਂ ਦੇਖਦੇ। ਲੇਕਿਨ ਅਜੇ ਤੱਕ ਜਦੋਂ ਤੱਕ ਲਿਸਟ ਜਿਹੜੀ ਉਹਨਾਂ 'ਤੇ ਫਾਈਨਲ ਆ ਨਹੀਂ ਜਾਂਦੀ, ਲਿਸਟ ਨੂੰ ਜਿਹੜਾ ਕਿ ਸ਼ੋਅ ਨਹੀਂ ਕਰ ਦਿੱਤਾ ਜਾਂਦਾ, ਉਦੋਂ ਤੱਕ ਅਜੇ ਇਹਨੇ 'ਤੇ ਬਹੁਤ ਚਰਚਾਵਾਂ ਹੋਣੀਆਂ ਨੇ, ਅਜੇ ਇਹਦੇ 'ਤੇ ਜਿਹੜਾ ਕਿ ਅਦਲਾ ਬਦਲੀਆਂ ਹੁੰਦੀਆਂ ਰਹਿਣੀਆਂ ਨੇ। ਸੋ ਦਿੱਲੀ ਨੂੰ ਇਹ ਭੇਜ ਦਿੱਤੇ ਗਏ ਨੇ, ਹੁਣ ਅੱਗੇ ਦਿੱਲੀ ਨੇ ਵਿੱਚ ਕਦੋਂ ਤੱਕ ਲਿਸਟ ਜਾਰੀ ਹੋ ਜਾਂਦੀ ਹੈ। ਸੋ ਇਹ ਨਾਂ ਸੀ ਜਿਹੜੇ ਕੁਝ ਹਲਕਿਆਂ ਦੇ ਤੁਹਾਡੇ ਸਾਹਮਣੇ ਪੇਸ਼ ਕੀਤੇ ਨੇ।